Waheguru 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 Waheguru.
Satnam. ਧੰਨ ਵਾਹਿਗੁਰੂ। ਇੱਕ ਅਦੁੱਤੀ ਗੁਰੂ ਨਾਨਕ ਦੇਵਾ। ਓੰਕਾਰ ਗੁਰ ਅੰਗਦ ਅਭੇਵਾ। ਸਤਿਨਾਮ ਗੁਰ ਅਮਰ ਪਿਆਰੇ। ਕਰਤਾ ਰਾਮਦਾਸ ਗੁਰ ਬਾਰੇ। ਪੁਰਖ ਸ਼੍ਰੀ ਅਰਜਨ ਸੁਖਦਾਨੀ। ਨਿਰਭਉ ਹਰਿ ਗੋਬਿੰਦ ਗੁਣ ਖਾਨੀ। ਨਿਰਵੈਰ ਗੁਰੂ ਹੈ ਸ਼੍ਰੀ ਹਰਿ ਰਾਏ। ਅਕਾਲ ਮੂਰਤ ਹਰਿ ਕ੍ਰਿਸ਼ਨ ਧਿਆਏ। ਅਜੂਨੀ ਤੇਗ ਬਹਾਦਰ ਰਾਏ। ਸੈਭੰ ਸ੍ਰੀ ਦਸਮੇਸ਼ ਸਹਾਇ। ਗੁਰ ਪ੍ਰਸਾਦ ਗ੍ਰੰਥ ਗੁਰ ਗਿਆਨਾ। ਵਾਹਿਗੁਰੂ ਗੁਰ ਮੰਤਰ ਧਿਆਨਾ। ਜਾ ਮਹਿ ਅੰਮ੍ਰਿਤ ਗਿਆਨ ਹੈ। ਮਾਨਖ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਧ ਬੰਧੋ ਕਰ ਅਨੁਰਾਗ। ਆਏ ਪ੍ਰਭ ਸਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ।
ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਰਹਿਮਤ ਸਦਕਾ ਆਪਾਂ ਸਾਰਿਆਂ ਨੂੰ ਗੁਰਮੁਖੋ ਸਤਸੰਗਤ ਦੀਆਂ ਘੜੀਆਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਤਸੰਗਤ ਦੀਆਂ ਘੜੀਆਂ, ਸਤਸੰਗਤ ਦਾ ਮਿਲਾਪ ਅਤੇ ਸਤਿਗੁਰਾਂ ਦੀ ਬਾਣੀ ਸਰਵਣ ਕਰਨ ਦਾ ਸੁਭਾਗ ਸਮਾਂ ਤਾਂ ਪ੍ਰਾਪਤ ਹੁੰਦਾ ਹੈ ਜੇ ਮੱਥੇ ਦੇ ਬਹੁਤ ਭਾਗ ਉੱਤਮ ਹੋਣ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆਲ ਹੋ ਕਰਕੇ ਆਪ ਆਪਣੇ ਚਰਨਾਂ ਦੇ ਵਿੱਚ ਬਿਠਾ ਲੈਣ ਗੁਰਮੁਖੋ। ਸੋ ਇਹ ਜੋ ਸਤਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ ਹਨ, ਆਓ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰਾਂ ਦੀ ਪਾਵਨ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਜਿੰਨਾ ਕੁ ਸਮਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਮਨ ਬਿਰਤੀਆਂ ਨੂੰ ਇਕਾਗਰ ਕਰਕੇ, ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਬਾਹਰੋਂ ਆਉਂਦੇ ਹੋਏ ਵਿਚਾਰਾਂ ਨੂੰ ਰੋਕਣ ਦਾ ਯਤਨ ਕਰੀਏ, ਤਾਂ ਜੋ ਚਿੱਤ ਸਤਿਗੁਰਾਂ ਦੀ ਵਿਚਾਰ ਦੇ ਨਾਲ ਜੁੜ ਸਕੇ। ਕੀਤੀਆਂ ਹੋਈਆਂ ਵਿਚਾਰਾਂ ਤੋਂ ਵੱਧ ਤੋਂ ਵੱਧ ਲਾਹਾ ਖੱਟ ਕੇ ਆਪਣਾ ਜੀਵਨ ਸਵਾਰ ਸਕੀਏ। ਗੁਰਮੁਖੋ, ਬਾਣੀ ਦਾ ਫਰਮਾਨ ਹੈ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਪਿਆ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ। ਸਤਿਗੁਰ ਜੀ ਆਖਦੇ ਹਨ, ਹੇ ਜੀਵ, ਤੂੰ ਸੰਸਾਰ ਤੇ ਆਇਆ ਹੈ ਪਰਮੇਸ਼ਰ ਦਾ ਨਾਮ ਜਪਣ ਵਾਸਤੇ। ਸਤਿਗੁਰਾਂ ਦੀ ਪਾਵਨ ਬਾਣੀ ਦਾ ਸਿਮਰਨ ਕਰਕੇ ਆਪਣੇ ਜੀਵਨ ਦਾ ਉਧਾਰ ਕਰਨ ਵਾਸਤੇ ਤੈਨੂੰ ਮਨੁੱਖਾ ਦੇਹ ਪ੍ਰਾਪਤ ਹੋਈ ਹੈ। ਅੱਜ ਇਸੇ ਤੁਕ ਨੂੰ ਆਧਾਰ ਬਣਾ ਕਰਕੇ ਗੁਰਮੁਖੋ ਇਹ ਵਿਚਾਰ ਕਰਨ ਦਾ ਯਤਨ ਕਰੀਏ, ਇਹ ਜੀਵ ਆਤਮਾ ਕਿੱਥੋਂ ਆਈ ਹੈ, ਹੁਣ ਕਿੱਥੇ ਹੈ ਤੇ ਇਸ ਜੀਵ ਆਤਮਾ ਨੇ ਜਾਣਾ ਕਿੱਥੇ ਹੈ। ਭਾਵ ਸਾਡਾ ਆਗਮਨ ਕਿੱਥੋਂ ਹੋਇਆ, ਸਾਡੀ ਉਤਪਤੀ ਕਿੱਥੋਂ ਹੋਈ, ਹੁਣ ਮਨੁੱਖਾ ਦੇਹੀ ਦੇ ਵਿੱਚ ਸਾਡੇ ਕੀ ਕਰਮ ਹੋਣੇ ਚਾਹੀਦੇ ਹਨ, ਕੀ ਅਸੀਂ ਕਰ ਰਹੇ ਹਾਂ ਤੇ ਕੀ ਸਾਨੂੰ ਕਰਨਾ ਚਾਹੀਦਾ ਹੈ।
ਤੇ ਇਸ ਦੇਹੀ ਦੇ ਸਮਾਪਤ ਹੋਣ ਤੋਂ ਬਾਅਦ ਇਸ ਜੀਵ ਆਤਮਾ ਨੇ ਜਾ ਕੇ ਕਿੱਥੇ ਸਮਾਉਣਾ ਹੈ, ਇਸ ਦਾ ਛੁਟਕਾਰਾ ਕਿਵੇਂ ਹੋਣਾ ਹੈ। ਆਓ ਚਿੱਤ ਬਿਰਤੀਆਂ ਨੂੰ ਇਕਾਗਰ ਕਰਕੇ ਇਸ ਪੰਕਤੀ ਨੂੰ ਆਧਾਰ ਬਣਾ ਕਰਕੇ ਕਿ ਅਸੀਂ ਆਏ ਕਿੱਥੋਂ ਹਾਂ, ਫਿਲਹਾਲ ਅਸੀਂ ਕਿੱਥੇ ਹਾਂ ਤੇ ਇਸ ਜੀਵ ਆਤਮਾ ਨੇ ਕਿੱਥੇ ਜਾਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ ਹਨ ਗੁਰਮੁਖੋ ਕਿ ਅਸੀਂ ਆਏ ਕਿੱਥੇ ਹਾਂ, ਸਾਡਾ ਅੰਸ਼ ਕਿੱਥੋਂ ਹੈ, ਅਸੀਂ ਕਿੱਥੋਂ ਉਤਪੰਨ ਹੋਏ ਹਾਂ। ਸਤਿਗੁਰ ਜੀ ਪਾਵਨ ਬਾਣੀ ਦੇ ਵਿੱਚ ਆਖਦੇ ਹਨ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜੋਤ ਸਰੂਪ ਤੋਂ ਕੀ ਭਾਵ ਹੋਇਆ ਗੁਰਮੁਖੋ? ਇਹ ਜੋ ਆਤਮਾ ਹੈ, ਇਹ ਪ੍ਰਮਾਤਮਾ ਦਾ ਅੰਸ਼ ਹੈ। ਅਨੇਕ ਜਨਮਾਂ ਦੇ ਵਿੱਚ ਭਟਕ ਕਰਕੇ ਇਹ ਜੀਵ ਆਤਮਾ ਇਹਨੇ ਕਈ ਪ੍ਰਕਾਰ ਦੇ ਸਰੀਰ ਧਾਰਨ ਕੀਤੇ। ਕਦੇ ਸੱਪਾਂ ਦੀ ਜੂਨੀਆਂ ਦੇ ਵਿੱਚ ਫਿਰਦੇ ਰਹੇ, ਕਦੇ ਦਰਖਤ ਬਣ ਕੇ ਕਈ ਹਜ਼ਾਰ ਹਜ਼ਾਰ ਸਾਲ ਇੱਕੇ ਜਗ੍ਹਾ ਖੜੇ ਰਹੇ, ਕਿਤੇ ਮੱਛੀਆਂ ਬਣ ਕੇ ਪਾਣੀ ਦੇ ਵਿੱਚ ਤਾਰੀਆਂ ਲਾਈਆਂ, ਕਦੇ ਹਿਰਨ ਜਾਨਵਰ ਬਣ ਕੇ ਜੰਗਲਾਂ ਦੇ ਵਿੱਚ ਭਰਮਦੇ ਰਹੇ। ਗੁਰਮੁਖੋ, ਪਾਵਨ ਬਾਣੀ ਦੇ ਵਿੱਚ ਫਰਮਾਨ ਆਉਂਦਾ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਕੀੜੇ ਮਕੌੜੇ ਤਿਤਲੀਆਂ ਦੀ ਜੂਨੀਆਂ ਦੇ ਵਿੱਚ ਭਟਕੇ ਹਾਂ, ਕਈ ਕੀੜੇ ਮਕੌੜਿਆਂ ਦੀ ਜ਼ਿੰਦਗੀ ਅਸੀਂ ਭੋਗੀ ਹੈ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਗਜ ਕਹਿੰਦੇ ਹਨ ਗੁਰਮੁਖੋ ਹਾਥੀ ਨੂੰ, ਮੀਨ ਕਹਿੰਦੇ ਹਨ ਮਛਲੀ ਨੂੰ, ਕੁਰੰਗਾ ਕਹਿੰਦੇ ਹਨ ਹਿਰਨ ਨੂੰ। ਕਈ ਜਨਮ ਹਾਥੀ ਦੀ ਜੂਨੀ ਦੇ ਵਿੱਚ ਕੱਟੇ, ਕਈ ਜਨਮ ਗੁਰਮੁਖੋ ਮੱਛੀਆਂ ਬਣ ਕੇ ਪਾਣੀ ਦੇ ਵਿੱਚ ਜਲ ਦੇ ਵਿੱਚ ਰਹੇ, ਕਈ ਜਨਮ ਹਿਰਨ ਬਣ ਕੇ ਜੰਗਲਾਂ ਦੇ ਵਿੱਚ ਭਰਮਦੇ ਰਹੇ, ਕਈ ਜਨਮ ਪਏ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਵ੍ਰਿਖ ਜੋਇਓ। ਕਈ ਜਨਮ ਸਰਪ ਦੀ ਜੋਨੀ, ਸੱਪਾਂ ਦੀ ਜੋਨੀ ਦੇ ਵਿੱਚ ਵੀ ਇਹ ਜੀਵ ਆਤਮਾ ਭਟਕਦੀ ਰਹੀ ਹੈ। ਭਾਵ ਗੁਰਮੁਖੋ, ਮਨੁੱਖਾ ਦੇਹੀ ਨੂੰ ਇਹਨਾਂ ਜੋਨੀਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪ੍ਰਧਾਨ ਮੰਨਿਆ ਗਿਆ ਹੈ। ਇੱਕ ਮਨੁੱਖਾ ਦੇਹੀ ਤੋਂ ਬਿਨਾਂ ਕਿਸੇ ਵੀ ਜੀਵ ਨੂੰ ਪਰਮੇਸ਼ਰ ਦਾ ਨਾਮ ਜਪਣ ਦਾ ਅਧਿਕਾਰ ਨਹੀਂ ਹੈ ਤੇ ਨਾ ਹੀ ਉਹ ਜੀਵ ਆਤਮਾ ਜਪ ਸਕਦੀ ਹੈ।
ਕੇਵਲ ਮਨੁੱਖਾ ਦੇਹੀ ਦੇ ਵਿੱਚ ਰਹਿ ਕੇ ਪ੍ਰਭੂ ਦਾ ਸਿਮਰਨ ਕੀਤਾ ਜਾ ਸਕਦਾ ਹੈ। ਪ੍ਰਭੂ ਦੀ ਪ੍ਰਾਪਤੀ ਵੀ ਮਨੁੱਖਾ ਦੇਹੀ ਦੇ ਵਿੱਚ ਰਹਿ ਕੇ ਹੀ ਹੋ ਸਕਦੀ ਹੈ। ਗੁਰਬਾਣੀ ਆਖਦੀ ਹੈ, ਗੁਰਮੁਖੋ, ਚਾਰ ਪਾਉ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਏ। ਊਠਤ ਬੈਠਤ ਠੇਂਗਾ ਪਰਹਿ ਤਬ ਕਤ ਮੂੰਡ ਲੁਕਈ ਹੈ। ਕਹਿੰਦੇ ਜਦੋਂ ਤੇਰੇ ਚਾਰ ਪੈਰ, ਦੋ ਸਿੰਗ ਤੇ ਮੁਖ ਗੂੰਗਾ ਹੋ ਗਿਆ, ਭਾਵ ਕਿਸੇ ਜਾਨਵਰ ਦੀ ਜੂਨੀ ਦੇ ਵਿੱਚ ਪੈ ਗਿਆ, ਗੁਰਮੁਖਾ ਫਿਰ ਨਾਮ ਨਹੀਂ ਜਪਿਆ ਜਾਣਾ। ਪਰਮੇਸ਼ਰ ਦਾ ਨਾਮ ਜਪਣ ਦਾ ਅਧਿਕਾਰ ਸਿਰਫ ਮਨੁੱਖਾ ਦੇਹੀ ਕੋਲੇ ਹੈ। ਗੁਰਮੁਖੋ, ਆਪ ਜੀ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹੋ, ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਜਾਂਦੇ ਹੋਏ ਅਧਿਕਾਰ ਵੀ ਕੇਵਲ ਮਨੁੱਖਾ ਦੇਹੀ ਦੇ ਪਾਸ ਹੈ ਕਿ ਚੱਲ ਕੇ ਗੁਰੂ ਸਾਹਿਬ ਦੀ ਸ਼ਰਨ ਦੇ ਵਿੱਚ ਜਾ ਕੇ ਬੈਠ ਸਕਦਾ ਹੈ। ਜੇ ਹੋਰ ਕੋਈ ਜਾਨਵਰ ਗੁਰਦੁਆਰਾ ਸਾਹਿਬ ਜਾਂ ਮੰਦਰ ਜਾਂ ਮਸਜਿਦ ਦੇ ਵਿੱਚ ਵੜ ਜਾਵੇ, ਗੁਰਮੁਖੋ, ਅਸੀਂ ਡੰਡੇ ਲੈ ਕੇ ਉਹਨੂੰ ਬਾਹਰ ਦੌੜਾ ਦਿੰਦੇ ਹਾਂ। ਇਸ ਕਰਕੇ ਜੇ ਸਾਨੂੰ ਅਧਿਕਾਰ ਪ੍ਰਾਪਤ ਹੋਇਆ ਹੈ ਮਨੁੱਖਾ ਦੇਹੀ ਦੇ ਵਿੱਚ ਰਹਿ ਕਰਕੇ ਅਸੀਂ ਪਰਮੇਸ਼ਰ ਦਾ ਨਾਮ ਜਪ ਸਕਦੇ ਹਾਂ। ਸੋ ਇਹ ਜੋ ਆਤਮਾ ਹੈ, ਇਹ ਪਰਮਾਤਮਾ ਦਾ ਮੂਲ ਰੂਪ ਹੈ। ਕਈ ਸ਼ਰੀਰਾਂ ਦੇ ਵਿੱਚੋਂ ਹੋ ਕਰਕੇ ਇਹ ਮਨੁੱਖਾ ਦੇਹੀ ਸਾਨੂੰ ਪ੍ਰਾਪਤ ਹੋਈ ਹੈ। ਗੁਰਮੁਖੋ, ਕਈ ਟੇਢੀਆਂ ਜੂਨਾਂ ਦੇ ਵਿੱਚ ਕਦੇ ਪੱਥਰ ਬਣੇ, ਕਦੇ ਮੱਛੀਆਂ ਬਣ ਕੇ, ਕਦੇ ਜਾਨਵਰ ਬਣ ਕੇ, ਅਨੇਕ ਜੂਨਾਂ ਦੇ ਵਿੱਚ ਭਟਕ ਕੇ ਅਸੀਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ। ਸਵਾਲ ਪਿਆਰਿਓ ਇਹ ਆਉਂਦਾ ਹੈ, ਜਦੋਂ 84 ਦਾ ਗੇੜ ਸਾਡੇ ਤੇ ਪਿਆ, ਹਰੇਕ ਜੀਵ ਆਤਮਾ ਆਪਣੇ ਕਰਮਾਂ ਅਨੁਸਾਰ ਸਰੀਰ ਧਾਰਨ ਕਰਦੀ ਹੈ। ਜਿਹੋ ਜਿਹੀ ਸੁਰਤ ਹੁੰਦੀ ਹੈ, ਜਿਹੋ ਜਿਹੇ ਵਿਚਾਰ ਹੁੰਦੇ ਹਨ, ਜਿਹੋ ਜਿਹੇ ਕਰਮ ਹੁੰਦੇ ਹਨ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਦੇਹੀ ਉਸੇ ਦੇ ਰੂਪ ਵਿੱਚ ਅੱਗੇ ਪ੍ਰਵੇਸ਼ ਕਰ ਜਾਂਦੀ ਹੈ। ਭਾਵ ਜਿਹੋ ਜਿਹੇ ਸਾਡੇ ਕਰਮ ਹੋਣਗੇ, ਉਹੋ ਜਿਹੀ ਸਾਨੂੰ ਅੱਗੇ ਦੇਹ ਪ੍ਰਾਪਤ ਹੋ ਜਾਂਦੀ ਹੈ। ਪਾਵਨ ਬਾਣੀ ਦੇ ਵਿੱਚ ਫਰਮਾਨ ਆਉਂਦਾ ਹੈ ਪਿਆਰਿਓ, ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੇ ਜੋ ਮਰੈ, ਪ੍ਰੇਤ ਜੋਨ ਉਹ ਵਲ ਵਲ ਉਤਰੈ। ਕਹਿੰਦੇ ਜੋ ਅੰਤ ਵੇਲੇ ਜਦੋਂ ਸਰੀਰ ਤਿਆਗਣ ਦਾ ਸਮਾਂ ਆਉਂਦਾ ਹੈ, ਜੇ ਉਸ ਵੇਲੇ ਮਨੁੱਖ ਦੇ ਮਨ ਦੇ ਵਿੱਚ ਇਹ ਭਾਵਨਾ ਰਹਿ ਜਾਂਦੀ ਹੈ ਕਿ ਮੇਰੇ ਘਰ ਦਾ ਕੀ ਬਣੇਗਾ, ਮੇਰੇ ਮਕਾਨਾਂ ਦਾ ਕੀ ਬਣੇਗਾ, ਮੇਰੇ ਮਹਿਲਾਂ ਦਾ ਕੀ ਬਣੇਗਾ, ਭਾਵ ਜੇ ਉਸ ਦੀ ਸੁਰਤ ਮਹਿਲਾਂ ਮਕਾਨਾਂ ਦੇ ਵਿੱਚ ਰਹਿ ਜਾਂਦੀ ਹੈ, ਫਿਰ ਉਹ ਪ੍ਰੇਤ ਜੋਨ ਦੇ ਵਿੱਚ ਭਟਕਦਾ ਫਿਰਦਾ ਹੈ।
ਅੰਤ ਬਾਰ ਜੋ ਮਾਇਆ ਸਿਮਰੈ, ਐਸੀ ਚਿੰਤਾ ਮੇ ਜੋ ਮਰੈ, ਸਰਪ ਜੋਨ ਉਹ ਵਲ ਵਲ ਉਤਰੈ। ਜਿਹੜਾ ਮਨੁੱਖ ਅੰਤ ਕਾਲ ਦੇ ਸਮੇਂ ਜਿਸ ਨੂੰ ਮਾਇਆ ਦਾ ਚਿੰਤਨ ਰਹਿ ਜਾਂਦਾ ਹੈ, ਜੋ ਇਹ ਚੇਤੇ ਵਿੱਚ ਕਰਦਾ ਹੈ, ਇੰਨੀ ਧਨ ਦੌਲਤ ਮੈਂ ਪੈਸਾ ਜੋੜਿਆ, ਮਾਇਆ ਕਮਾਈ, ਇੰਨੇ ਮੈਂ ਬੈਂਕ ਬੈਲੈਂਸ ਤਿਆਰ ਕੀਤੇ, ਇਸ ਮਾਇਆ ਦਾ ਕੀ ਬਣੇਗਾ? ਭਾਵ ਜੋ ਜੀਵ ਆਤਮਾ ਮਰਨ ਵੇਲੇ ਮਾਇਆ ਵਿੱਚ ਸੁਰਤ ਰੱਖਦੀ ਹੈ, ਉਹ ਸਰਪ ਜੋਨ ਦੇ ਵਿੱਚ ਭਟਕਦਾ ਹੈ। ਸੋ ਸਾਡੇ ਕਰਮਾਂ ਦੇ ਅਨੁਸਾਰ ਜਿਹੋ ਜਿਹੀ ਸਾਡੀ ਸੋਚ ਹੁੰਦੀ ਹੈ, ਜਿਹੋ ਜਿਹੇ ਸਾਡੇ ਵਿਚਾਰ ਹੁੰਦੇ ਹਨ ਗੁਰਮੁਖੋ, ਉਹੀ ਜਿਹੀ ਸਾਨੂੰ ਅੱਗੇ ਦੇਹ ਪ੍ਰਾਪਤ ਹੋ ਜਾਂਦੀ ਹੈ। ਸੋ ਅਨੇਕ ਜੂਨਾਂ ਦੇ ਵਿੱਚੋਂ ਭਟਕ ਕਰਕੇ ਸਾਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ। ਇਸ ਦਾ ਪੂਰਨ ਲਾਭ ਸਾਨੂੰ ਲੈਣਾ ਚਾਹੀਦਾ ਹੈ। ਜੂਨਾਂ ਵਿੱਚੋਂ ਭਟਕ ਕੇ ਜਦੋਂ ਹੁਣ ਅਸੀਂ ਮਨੁੱਖਾ ਦੇਹੀ ਦੇ ਵਿੱਚ ਪ੍ਰਵੇਸ਼ ਕਰ ਗਏ ਹਾਂ ਗੁਰਮੁਖੋ, ਦੂਜਾ ਸਵਾਲ ਹੁਣ ਇਹ ਉੱਠਦਾ ਹੈ, ਠੀਕ ਹੈ, ਅਸੀਂ ਅਨੇਕ ਜੂਨਾਂ ਵਿੱਚੋਂ ਭਟਕ ਕੇ ਮਨੁੱਖਾ ਦੇਹੀ ਦੇ ਵਿੱਚ ਪਹੁੰਚ ਗਏ ਹਾਂ, ਇਸ ਵੇਲੇ ਸਾਡੀ ਕੀ ਸਟੇਜ ਹੈ, ਕੀ ਸਤਿਗੁਰਾਂ ਦਾ ਸਾਨੂੰ ਹੁਕਮ ਹੈ, ਸਾਨੂੰ ਕੀ ਕਰਨਾ ਚਾਹੀਦਾ ਹੈ ਅਤੇ ਅਸੀਂ ਕੀ ਕਰ ਰਹੇ ਹਾਂ। ਸਤਿਗੁਰ ਜੀ ਆਖਦੇ ਹਨ, ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਨੇਕ ਜੂਨਾਂ ਦੇ ਵਿੱਚੋਂ ਭਟਕ ਕੇ ਤੈਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ। 84 ਲੱਖ ਜੂਨਾਂ ਵਿੱਚੋਂ ਸਭ ਤੋਂ ਸ੍ਰੇਸ਼ਟ ਉੱਤਮ ਦੇਹ ਤੈਨੂੰ ਪ੍ਰਾਪਤ ਹੋਈ ਹੈ। ਕਹਿੰਦੇ ਗੋਬਿੰਦ ਮਿਲਣ ਦੀ ਇਹੀ ਤੇਰੀ ਬਾਰੀ ਹੈ, ਇਹੀ ਤੇਰਾ ਅਵਸਰ ਹੈ। ਜੇ ਗੁਰਮੁਖੋ ਸਿਖਰ ਦੇ ਪੌੜੀ ਦੇ ਡੰਡੇ ਤੇ ਚੜ੍ਹ ਕੇ ਜੇ ਕੋਈ ਮਨੁੱਖ ਉਸ ਪੌੜੀ ਤੋਂ ਗਿਰ ਜਾਵੇ, ਉਸ ਪੌੜੀ ਤੇ ਚੜ੍ਹਨ ਵਾਸਤੇ ਉਹਨੂੰ ਫੇਰ ਪਹਿਲੀ ਪੌੜੀ ਤੋਂ ਆਰੰਭਤਾ ਕਰਨੀ ਪੈਂਦੀ ਹੈ। ਸਿਖਰ ਦੀ ਪੌੜੀ ਤੋਂ ਜੇ ਪੈਰ ਫਿਸਲ ਜਾਵੇ, ਭਾਵ ਗੁਰਮੁਖੋ ਕੋਈ ਵਿਅਕਤੀ ਪੌੜੀ ਦੇ ਉੱਤੇ ਚੜ੍ਹਦਾ ਹੋਵੇ, ਸਿਖਰ ਦੀ ਪੌੜੀ ਤੇ ਜਾ ਕੇ ਉਸ ਦਾ ਪੈਰ ਫਿਸਲ ਜਾਏ ਤੇ ਉਹ ਨੀਚੇ ਆ ਗਿਰੇ, ਤੇ ਕਦੇ ਨਹੀਂ ਹੋ ਸਕਦਾ ਕਿ ਉਸੇ ਡੰਡੇ ਤੇ ਉਹ ਦੁਬਾਰਾ ਪਹੁੰਚ ਜਾਏਗਾ। ਉਸ ਡੰਡੇ ਤੇ ਪਹੁੰਚਣ ਵਾਸਤੇ ਉਸ ਨੂੰ ਫਿਰ ਪਹਿਲੇ ਪੌੜੀ ਦੇ ਡੰਡੇ ਤੋਂ ਸ਼ੁਰੂਆਤ ਕਰਨੀ ਪੈਂਦੀ ਹੈ। ਸੋ ਸਤਿਗੁਰ ਜੀ ਕਹਿੰਦੇ ਹਨ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਤੇਰੇ ਕੀਤੇ ਹੋਏ ਕੰਮ ਕਿਸੇ ਚੀਜ਼ ਦਾ ਲੇਖਾ ਜੋਖਾ ਨਹੀਂ ਹੋਣਾ। ਉੱਥੇ ਗੁਰਮੁਖੋ ਧਰਮਰਾਜ ਦੀ ਦਰਗਾਹ ਦੇ ਵਿੱਚ ਕਿਸੇ ਨੇ ਇਹ ਨਹੀਂ ਪੁੱਛਣਾ ਕਿ ਕਿੰਨੀ ਤੂੰ ਧਨ ਦੌਲਤ ਜੋੜੀ ਹੈ, ਕਿੰਨੀ ਮਾਇਆ ਬਣਾਈ ਹੈ, ਕਿੰਨਾ ਤੇਰਾ ਬੈਂਕ ਬੈਲੈਂਸ ਹੈ, ਕਿੰਨੇ ਤੂੰ ਵਧੀਆ ਵਸਤਰ ਪਾਏ ਹਨ, ਕਿੰਨਾ ਤੂੰ ਵਧੀਆ ਖਾਣਾ ਪੀਣਾ ਖਾਧਾ ਹੈ। ਉੱਥੇ ਤਾਂ ਗੁਰਮੁਖਾ ਤੇਰੇ ਕਰਮਾਂ ਦਾ ਲੇਖਾ ਹੋਣਾ ਹੈ ਜੋ ਤੂੰ ਕਰਮ ਕੀਤੇ ਹਨ। ਅੱਗੇ ਜਾ ਕੇ ਗੁਰਮੁਖਾ ਕਿਸੇ ਨੇ ਇਹ ਨਹੀਂ ਪੁੱਛਣਾ ਵੀ ਤੂੰ ਕਿੰਨਾ ਕੁ ਧਨ ਦੌਲਤ ਜੋੜਿਆ, ਕਿੰਨੀ ਵਧੀਆ ਗੱਡੀਆਂ ਬਣਾਈਆਂ, ਕਿੰਨੀ ਮਾਇਆ ਜੋੜੀ ਹੈ। ਹੁਣ ਇਸ ਸਟੇਜ ਦੇ ਵਿੱਚ ਜਿੱਥੇ ਅਸੀਂ ਹਾਂ ਗੁਰਮੁਖੋ, ਸਾਨੂੰ ਮਾਇਆ ਨੇ ਗਰਸਿਆ ਹੋਇਆ ਹੈ। ਮਾਇਆ ਹੋਈ ਨਾਗਣੀ ਜਗਤ ਰਹੀ ਲਿਪਟਾਏ, ਇਸ ਕੀ ਸੇਵਾ ਜੋ ਕਰੇ ਤਿਸਨੋ ਹੀ ਫਿਰ ਖਾਏ। ਕਹਿੰਦੇ ਮਾਇਆ ਇਹੋ ਜਿਹੀ ਮੋਹਣੀ ਨਾਗਣੀ ਹੈ, ਸਾਰੇ ਜਗਤ ਨੂੰ ਇਸ ਨੇ ਆਪਣੇ ਲਪੇਟੇ ਦੇ ਵਿੱਚ ਲਿਆ ਹੋਇਆ ਹੈ। ਭਾਵ ਸਾਰਾ ਜਗਤ ਮਾਇਆ ਵਿੱਚ ਗਰਸਿਆ ਹੋਇਆ ਹੈ। ਮਾਇਆ ਕੇਵਲ ਗੁਰਮੁਖੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਧਨ ਦੌਲਤ ਨੂੰ ਨਹੀਂ ਕਿਹਾ। ਮੋਹ ਵੀ ਕਿਸੇ ਦੇ ਨਾਲ ਕਰਨਾ ਇਹ ਵੀ ਮਾਇਆ ਹੈ। ਕਿਸੇ ਚੀਜ਼ ਦਾ ਲੋਭ ਕਰਨਾ ਗੁਰਮੁਖੋ ਇਹ ਵੀ ਮਾਇਆ ਹੈ। ਧਨ ਦੌਲਤ ਦੇ ਪਿੱਛੇ ਦੌੜਨਾ ਇਹ ਵੀ ਮਾਇਆ ਹੈ। ਕਿਸੇ ਚੀਜ਼ ਦਾ ਵੀ ਲੋਭ ਲਾਲਚ ਕਰਨਾ ਇਸ ਨੂੰ ਮਾਇਆ ਆਖਿਆ ਹੈ। ਵਿਸ਼ੇ ਵਿਕਾਰਾਂ ਦੇ ਵਿੱਚ ਗਲਤਾਨ ਹੋਣਾ ਵੀ ਮਾਇਆ ਦਾ ਰੂਪ ਮੰਨਿਆ ਗਿਆ ਹੈ। ਸੋ ਗੁਰਮੁਖੋ ਸਾਰਾ ਜਗਤ ਅੱਜ ਮਾਇਆ ਦੇ ਜਾਲ ਦੇ ਵਿੱਚ ਫਸਿਆ ਹੋਇਆ ਹੈ। ਸਾਰਿਆਂ ਨੂੰ ਕਰਤਾਰ ਵਿਸਰ ਚੁੱਕਿਆ ਹੈ, ਸਾਰੇ ਰੱਬ ਨੂੰ ਭੁੱਲ ਚੁੱਕੇ ਹਨ ਗੁਰਮੁਖੋ। ਕੋਈ ਵਿਰਲੇ ਹਨ ਜਿਨ੍ਹਾਂ ਦੀ ਸੁਰਤ ਅੱਜ ਵੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੁੜੀ ਹੈ ਔਰ ਧੰਨਤਾ ਦੇ ਯੋਗ ਹਨ, ਜਿਨ੍ਹਾਂ ਤੇ ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਹੈ, ਜੋ ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਲਾਉਂਦੇ ਹਨ ਅਤੇ ਬਾਣੀ ਪੜ੍ਹਦੇ ਹਨ, ਸਤਿਗੁਰਾਂ ਦੇ ਕਹੇ ਤੇ ਚੱਲਦੇ ਹਨ, ਬਾਣੀ ਅਨੁਸਾਰ ਆਪਣੇ ਜੀਵਨ ਨੂੰ ਚਲਾਉਂਦੇ ਹਨ। ਕਹਿੰਦੇ ਹੈਣ ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਬਹੁਤ ਵਿਰਲੇ ਹਨ, ਕਹਿੰਦੇ ਬਹੁਤੇ ਜ਼ਿਆਦਾ ਨਹੀਂ ਸੰਸਾਰ ਤੇ ਜੋ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜੇ ਹੋਏ ਹਨ। ਦੁਨੀਆ ਅੱਜ ਦੇ ਸਮੇਂ ਵਿੱਚ ਅਸੀਂ ਗੁਰਮੁਖੋ ਸਾਰੇ ਮਾਇਆ ਵਿੱਚ ਗਰਸੇ ਹੋਏ ਹਾਂ, ਪਰਮੇਸ਼ਰ ਨੂੰ ਭੁੱਲ ਚੁੱਕੇ ਹਾਂ, ਉਸ ਦਾਤਾਰ ਨੂੰ ਭੁੱਲ ਚੁੱਕੇ ਹਾਂ ਜਿਸ ਨੇ ਸਾਨੂੰ ਦਾਤਾਂ ਦੇ ਕੇ ਸੰਸਾਰ ਤੇ ਭੇਜਿਆ ਹੈ। ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਐਡਾ ਬੇਅੰਤ ਹੈ, ਕਹਿੰਦੇ ਉਹ ਪਾਪੀਆਂ ਨੂੰ ਵੀ ਰੋਟੀ ਦੇ ਰਿਹਾ ਹੈ ਤੇ ਜੋ ਨਾਮ ਜਪਣ ਵਾਲੇ ਹਨ ਪ੍ਰਸ਼ਾਦਾ ਉਹਨਾਂ ਨੂੰ ਵੀ ਮਿਲਦਾ ਹੈ। ਗੁਰਮੁਖੋ ਲੇਖੇ ਸਾਡੇ ਬਾਅਦ ਵਿੱਚ ਹੋਣੇ ਹਨ, ਅਸੀਂ ਕੀ ਜਨਮ ਦੇ ਵਿੱਚ ਖੱਟ ਕੇ ਗਏ ਹਾਂ।
ਇਹ ਸਰੀਰ ਸਿਰਫ ਅੰਨ ਦੇਹੀ ਤੇ ਚੱਲਣ ਵਾਸਤੇ ਨਹੀਂ ਸਤਿਗੁਰਾਂ ਨੇ ਬਖਸ਼ਿਸ਼ ਕੀਤਾ। ਇਹ ਨਹੀਂ ਪ੍ਰਸ਼ਾਦਾ ਪਾਣੀ ਛਕਿਆ, ਧਨ ਦੌਲਤ ਕਮਾ ਲਈ, ਆ ਕੇ ਰਾਤ ਨੂੰ ਸੌਂ ਗਏ। ਨਹੀਂ ਗੁਰਮੁਖੋ, ਸਤਿਗੁਰਾਂ ਨੇ ਮਨੁੱਖਾ ਦੇਹੀ ਦਿੱਤੀ ਹੈ ਪਰਮੇਸ਼ਰ ਦਾ ਨਾਮ ਜਪਣ ਵਾਸਤੇ, ਸਤ ਸੰਗਤ ਕਰਨ ਵਾਸਤੇ। ਕੰਮ ਕਰਦਿਆਂ ਹੋਇਆਂ ਵੀ ਪਰਮੇਸ਼ਰ ਨੂੰ ਯਾਦ ਕੀਤਾ ਜਾ ਸਕਦਾ ਹੈ। ਨਾਮਾ ਕਹੇ ਤਰਲੋਚਨਾ ਮੁਖ ਤੇ RAM smal, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਹੱਥ ਪੈਰਾਂ ਦੇ ਨਾਲ ਕੰਮ ਕਰਦਿਆਂ ਹੋਇਆਂ ਵੀ ਪਰਮੇਸ਼ਰ ਦੇ ਨਾਲ ਸੁਰਤ ਜੋੜੀ ਜਾ ਸਕਦੀ ਹੈ। ਮੇਰੇ ਦਾਤਾਰ ਪਿਤਾ ਜੀ ਆਖਦੇ ਹਨ, ਹੱਥਾਂ ਪੈਰਾਂ ਦੇ ਨਾਲ ਕੰਮ ਕਰ, ਪਰ ਸੁਰਤ ਤੇਰੀ ਪਰਮੇਸ਼ਰ ਦੇ ਨਾਮ ਦੇ ਵਿੱਚ ਹੋਣੀ ਚਾਹੀਦੀ ਹੈ। ਗੁਰਮੁਖੋ, ਅਰਦਾਸ ਕਰਿਆ ਕਰੋ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ। ਰੈਣ ਬੀਤਦੀ ਹੈ, ਅੰਮ੍ਰਿਤ ਵੇਲੇ ਉੱਠ ਕੇ ਸੱਚੇ ਪਾਤਸ਼ਾਹ ਜੀ ਨੂੰ ਅਰਦਾਸ ਕਰੋ, ਗਰੀਬ ਨਿਵਾਜ, ਹੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ, ਸੌਣ ਵਾਸਤੇ ਸੋਹਣੇ ਤੁਸੀਂ ਬਿਸਤਰ ਬਖਸ਼ਿਸ਼ ਕੀਤੇ ਹਨ, ਪਾਉਣ ਵਾਸਤੇ ਸੋਹਣੇ ਵਸਤਰ ਦਿੱਤੇ ਹਨ, ਖਾਣ ਵਾਸਤੇ 36 ਪ੍ਰਕਾਰ ਦੇ ਪਦਾਰਥ ਦਿੱਤੇ ਹਨ। ਸਤਿਗੁਰ ਸੱਚੇ ਪਾਤਸ਼ਾਹ, ਤੇਰਾ ਕੋਟਾਨ ਕੋਟਾਨ ਧੰਨਵਾਦ ਹੈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ, ਦੇਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਅਸੀਂ ਸਤਿਗੁਰਾਂ ਤੋਂ ਦਾਤਾ ਲੰਦੇ ਲੰਦੇ ਥੱਕ ਗਏ, ਪਰ ਸਤਿਗੁਰ ਕਦੇ ਦਾਤਾ ਵੰਡਦਾ ਨਹੀਂ ਥੱਕਦਾ। ਉਸ ਦੇ ਖਜ਼ਾਨਿਆਂ ਦੇ ਵਿੱਚੋਂ ਕਦੇ ਤੋਟ ਨਹੀਂ ਆਉਂਦੀ। ਗੁਰਮੁਖੋ, ਸਾਨੂੰ ਮੰਗਣਾ ਨਹੀਂ ਆਉਂਦਾ, ਸਾਨੂੰ ਝੋਲੀਆਂ ਨਹੀਂ ਅੱਡਣੀਆਂ ਆਉਂਦੀਆਂ, ਅਸੀਂ ਆਪਣੀ ਹਉਮੈ ਹਮੇਸ਼ਾ ਨਾਲ ਰੱਖੀ ਫਿਰਦੇ ਹਾਂ। ਮਾਫ ਕਰਨਾ ਗੁਰਮੁਖੋ, ਜਦੋਂ ਅਸੀਂ ਗੁਰਦੁਆਰੇ ਜਾਂਦੇ ਹਾਂ, ਸਾਡੇ ਮਨ ਦੇ ਵਿੱਚ ਇਹ ਵਿਚਾਰ ਹੁੰਦੀ ਹੈ ਕਿ ਮੇਤੋਂ ਵੱਡਾ ਗਿਆਨੀ ਕੋਈ ਨਹੀਂ, ਮੇਤੋਂ ਵੱਡਾ ਧਨਵਾਨ ਕੋਈ ਨਹੀਂ। ਭਾਵ ਅਸੀਂ ਹਉਮੈ ਲੈ ਕੇ ਗੁਰਦੁਆਰਾ ਸਾਹਿਬ ਜਾਂਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਬਾਣੀ ਵਿੱਚ ਫਰਮਾਨ ਕਰਦੇ ਹਨ, ਗੁਰਮੁਖੋ, ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਥਾਏ। ਜਿਵੇਂ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਸਮਾ ਸਕਦੀਆਂ, ਇਸ ਤਰ੍ਹਾਂ ਹਉਮੈ ਅਤੇ ਨਾਮ ਇੱਕ ਜਗ੍ਹਾ ਇਕੱਠਾ ਨਹੀਂ ਹੋ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿੱਥੇ ਘਮੰਡ ਹੈ, ਜਿੱਥੇ ਹਉਮੈ ਹੈ, ਜਿੱਥੇ ਅਹੰਕਾਰ ਹੈ, ਉੱਥੇ ਨਾਮ ਦਾ ਵਾਸਾ ਨਹੀਂ ਹੋ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਉਦਾਹਰਣ ਦੇ ਕੇ ਦੱਸਦੇ ਹਨ, ਕਹਿੰਦੇ ਸਿੰਬਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਛ, ਫਲ ਫਿੱਕੇ ਫੁੱਲ ਬਕਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਕਹਿੰਦੇ ਜਿੱਥੇ ਨਿਮਰਤਾ ਹੈ, ਜਿੱਥੇ ਨਿਮਾਣ ਹੈ, ਜਿੱਥੇ ਮਨ ਦੇ ਵਿੱਚ ਸੰਯਮ ਹੈ, ਜਿੱਥੇ ਮਨ ਨੀਵਾਂ ਹੋਵੇ ਗੁਰਮੁਖੋ, ਦਾਤਾਂ ਉੱਥੇ ਪ੍ਰਾਪਤ ਹੁੰਦੀਆਂ ਹਨ। ਫਲ ਹਮੇਸ਼ਾ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ ਹਨ। ਸਿੰਬਲ ਦਾ ਦਰਖਤ ਕਿੱਡਾ ਵੱਡਾ ਹੁੰਦਾ ਹੈ, ਸਿੰਬਲ ਦਾ ਦਰਖਤ ਕਿੱਡਾ ਵੱਡਾ ਹੁੰਦਾ ਹੈ ਗੁਰਮੁਖੋ, ਪਰ ਉਸਦੇ ਫਲ ਅਤੇ ਪੱਤੇ ਕਿਸੇ ਕੰਮ ਨਹੀਂ ਆਉਂਦੇ। ਤੋਂ ਨੀਵੇਂ ਹੋ ਕੇ ਰਹਿਣਾ ਚਾਹੀਦਾ ਹੈ। ਦਾਤਾਂ ਹਮੇਸ਼ਾ ਨੀਵਿਆਂ ਨੂੰ ਮਿਲਦੀਆਂ ਹਨ। ਇਹ ਜੋ ਮਨੁੱਖਾ ਦੇਹੀ ਮਿਲੀ ਹੈ, ਜੋ ਹੁਣ ਇਸ ਅਸੀਂ ਸਟੇਜ ਦੇ ਵਿੱਚ ਹਾਂ, ਸਾਨੂੰ ਇੱਥੇ ਰਹਿ ਕਰਕੇ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ, ਬਾਣੀ ਪੜ੍ਹਨੀ ਚਾਹੀਦੀ ਹੈ। ਬਿਨਾਂ ਬਾਣੀ ਤੋਂ ਗੁਰਮੁਖੋ ਛੁਟਕਾਰਾ ਨਹੀਂ ਹੋਣਾ। ਜਦੋਂ ਤੱਕ ਸੇਵਾ ਸਿਮਰਨ ਨਹੀਂ ਕਰਾਂਗੇ, ਸਤਸੰਗਤ ਨਹੀਂ ਕਰਾਂਗੇ, ਚੰਗੇ ਗੁਣਾਂ ਨੂੰ ਧਾਰਨ ਨਹੀਂ ਕਰਾਂਗੇ ਗੁਰਮੁਖੋ, ਉਸ ਸਮੇਂ ਤੱਕ ਸਾਡਾ ਛੁਟਕਾਰਾ ਨਹੀਂ ਹੋ ਸਕਦਾ। ਸੋ ਇਸ ਸਟੇਜ ਦੇ ਵਿੱਚ ਸਾਨੂੰ ਮਾਇਆ ਦੇ ਨਾਲ ਬੰਨਿਆ ਹੋਇਆ ਹੈ, ਮਾਇਆ ਨੇ ਬੰਨਿਆ ਹੋਇਆ ਹੈ। ਪਰ ਭਗਤ ਰਵਿਦਾਸ ਜੀ ਬਾਣੀ ਦੇ ਵਿੱਚ ਦੱਸਦੇ ਹਨ, ਇਸ ਮਾਇਆ ਤੋਂ ਛੁੱਟਣਾ ਕਿਵੇਂ ਹੈ, ਮਾਇਆ ਤੋਂ ਛੁਟਕਾਰਾ ਕਿਵੇਂ ਹੋਵੇ, ਜੀਵ ਆਤਮਾ ਉਸ ਪਰਮੇਸ਼ਰ ਦੇ ਨਾਲ ਮਿਲੇਗੀ ਕਿਵੇਂ। ਭਗਤ ਰਵਿਦਾਸ ਜੀ ਬਾਣੀ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਆਖਦੇ ਹਨ, ਜੋ ਤੁਮ ਬਾਂਧੇ ਮੋਹ ਫਾਸ ਹਮ ਪ੍ਰੇਮ ਬਦਨ ਤੁਮ ਬਾਧੇ, ਆਪਣੇ ਛੂਟਨ ਕਾ ਯਤਨ ਕਰੋ ਹਮ ਛੂਟੇ ਤੁਮ ਅਰਾਧੇ। ਭਗਤ ਰਵਿਦਾਸ ਜੀ ਕਹਿੰਦੇ ਹਨ ਵੀ ਤੁਸੀਂ ਤਾਂ ਪਰਮੇਸ਼ਰ ਜੀ ਸਾਨੂੰ ਮੋਹ ਮਾਇਆ ਦੇ ਵਿੱਚ ਬੰਨ੍ਹ ਲਿਆ, ਅਸੀਂ ਤਾਂ ਮੋਹ ਮਾਇਆ ਵਿੱਚੋਂ ਤੇਰਾ ਨਾਮ ਜਪ ਕੇ ਛੁੱਟ ਗਏ ਹਾਂ, ਪਰ ਅਸੀਂ ਹੁਣ ਤੈਨੂੰ ਪ੍ਰੇਮ ਦੇ ਨਾਲ ਬੰਨਿਆ ਹੈ, ਹੁਣ ਤੂੰ ਸਾਡੇ ਪ੍ਰੇਮ ਵਿੱਚੋਂ ਛੁੱਟ ਕੇ ਵਿਖਾ। ਭਾਵ ਭਗਤਾਂ ਨੇ ਹਮੇਸ਼ਾ ਰੱਬ ਨੂੰ ਪ੍ਰੇਮ ਦੇ ਨਾਲ ਵਸ ਕੀਤਾ ਹੈ ਔਰ ਜੀਵ ਦਾ ਛੁਟਕਾਰਾ ਵੀ ਪ੍ਰੇਮ ਦੇ ਨਾਲ ਹੋਣਾ ਹੈ। ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਲ ਪ੍ਰੇਮ ਕੀਤਾ ਹੈ, ਜਿਨ੍ਹਾਂ ਨੇ ਸਤਿਗੁਰ ਦੇ ਨਾਲ ਸਨੇਹ ਕੀਤਾ ਹੈ, ਜਿਨ੍ਹਾਂ ਨੇ ਸਤਿਗੁਰ ਨੂੰ ਪ੍ਰੇਮ ਦੇ ਨਾਲ ਜਪਿਆ ਹੈ, ਛੁਟਕਾਰਾ ਉਹਨਾਂ ਜੀਵਾਂ ਦਾ ਹੋਣਾ ਹੈ। ਔਰ ਜੀਵ ਆਤਮਾ ਪਰਮੇਸ਼ਰ ਦੇ ਨਾਲ ਮਿਲੇਗੀ ਵੀ ਤਾਂ ਜੇ ਅਸੀਂ ਬਾਣੀ ਦੇ ਨਾਲ ਪ੍ਰੇਮ ਕਰਾਂਗੇ, ਨਿਮਰਤਾ ਦੇ ਵਿੱਚ ਬਾਣੀ ਪੜ੍ਹਾਂਗੇ, ਪ੍ਰੇਮ ਦੇ ਨਾਲ ਬਾਣੀ ਪੜ੍ਹਾਂਗੇ, ਫਿਰ ਮਨ ਦੇ ਵਿੱਚ ਚਾਅ ਪੈਦਾ ਹੁੰਦਾ ਹੈ ਬਾਣੀ ਹੋਰ ਪੜ੍ਹਨ ਦਾ। ਬਾਣੀ ਪੜ੍ਹਨ ਦੇ ਨਾਲ ਚਿੱਤ ਬਿਰਤੀਆਂ ਅਤੇ ਮਨ ਬਿਰਤੀਆਂ ਇਕਾਗਰ ਹੁੰਦੀਆਂ ਹਨ ਅਤੇ ਸਤਿਗੁਰ ਜੀ ਦੇ ਨਾਲ ਮੇਲ ਵੀ ਨਾਮ ਸਿਮਰਨ ਅਭਿਆਸ ਦੇ ਨਾਲ ਹੁੰਦਾ ਹੈ। ਸੋ ਗੁਰਮੁਖੋ, ਹੁਣ ਤੀਸਰੀ ਸਟੇਜ ਆਉਂਦੀ ਹੈ ਕਿ ਅਸੀਂ ਜਾਣਾ ਕਿੱਥੇ ਹੈ, ਇਹ ਸਰੀਰ ਨੇ ਜਾ ਕੇ ਮਿਲਣਾ ਕਿੱਥੇ ਹੈ, ਸਾਡਾ ਮੂਲ ਕੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਆਖਦੇ ਹਨ, ਜੀਵ ਆਤਮਾ ਜੋ ਹੁਣ ਮਨੁੱਖਾ ਦੇਹੀ ਦੇ ਵਿੱਚ ਆਪਾਂ ਵਿਚਰ ਰਹੇ ਹਾਂ ਗੁਰਮੁਖੋ, ਜੇ ਆਪਾਂ ਇਸ ਮਨੁੱਖਾ ਦੇਹੀ ਦੇ ਵਿੱਚ ਹਾਂ ਗੁਰਮੁਖੋ, ਸਾਡਾ ਮਿਲਾਪ ਪਰਮੇਸ਼ਰ ਦੇ ਨਾਲ ਕਿਵੇਂ ਹੋਣਾ ਸੀ, ਜਾਣਾ ਕਿੱਥੇ ਹੈ। ਜਿਵੇਂ ਆਪਾਂ ਪਹਿਲਾਂ ਵੀ ਬਾਣੀ ਦੇ ਵਿੱਚ ਇਹ ਜ਼ਿਕਰ ਕਰ ਚੁੱਕੇ ਹਾਂ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਭਾਵ ਇਹ ਜੀਵ ਆਤਮਾ ਪਰਮੇਸ਼ਰ ਦਾ ਹੀ ਅੰਸ਼ ਹੈ ਤੇ ਅੰਤ ਵਿੱਚ ਜਾ ਕੇ ਉਸ ਪਰਮੇਸ਼ਰ ਦੇ ਨਾਲ ਹੀ ਮਿਲਣਾ ਹੈ। ਕਹਿੰਦੇ ਜਿਵੇਂ ਜਲ ਤੋਂ ਤਰੰਗ ਉਤਪੰਨ ਹੁੰਦੀ ਹੈ, ਜਿਵੇਂ ਜਲ ਤੋਂ ਲਹਿਰਾਂ ਪੈਦਾ ਹੁੰਦੀਆਂ ਹਨ, ਉਹ ਲਹਿਰਾਂ ਸਮੁੰਦਰ ਵਿੱਚੋਂ ਪੈਦਾ ਹੋ ਕਰਕੇ ਸਮੁੰਦਰ ਦੇ ਵਿੱਚ ਹੀ ਸਮਾ ਜਾਂਦੀਆਂ ਹਨ। ਸੋ ਇਹ ਮਨੁੱਖਾ ਦੇਹੀ ਸਾਨੂੰ ਪਰਮੇਸ਼ਰ ਦੀ ਕਿਰਪਾ ਦੇ ਨਾਲ, ਅਸੀਂ ਅੰਸ਼ ਹਾਂ ਉਸ ਪਰਮਾਤਮਾ ਦੇ, ਤੇ ਜਾ ਕੇ ਵੀ ਉਸ ਪਰਮਾਤਮਾ ਦੇ ਨਾਲ ਤਾਂ ਮਿਲਾਂਗੇ ਜੇ ਸੇਵਾ, ਸਿਮਰਨ ਤੇ ਅਭਿਆਸ ਕਰਾਂਗੇ। ਗੁਰਮੁਖੋ, ਹਰੇਕ ਜੀਵ ਦਾ ਕੋਈ ਨਾ ਕੋਈ ਨੇਮ ਹੋਣਾ ਚਾਹੀਦਾ ਹੈ। ਇਸ ਕਰਕੇ ਨਿਤਨੇਮ ਕਰਨਾ ਬਹੁਤ ਜ਼ਰੂਰੀ ਹੈ। ਬਾਣੀ ਪੜ੍ਹਿਆ ਕਰੋ, ਸੇਵਾ ਸਿਮਰਨ ਕੀਤਿਆਂ ਬਿਨਾਂ ਛੁਟਕਾਰਾ ਨਹੀਂ ਹੋਣਾ। ਸੋ ਗੁਰਮੁਖੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਗੁਰਮਤਿ ਦੀਆਂ ਵਿਚਾਰਾਂ ਕਰਦਿਆਂ, ਬਾਣੀ ਸਰਵਣ ਕਰਾਉਂਦਿਆਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ, ਗਲਤੀਆਂ ਰਹਿ ਜਾਂਦੀਆਂ ਹਨ। ਸੋ ਗੁਰਮੁਖੋ, ਅਣਜਾਣ ਸੇਵਕ ਸਮਝ ਕੇ ਮਾਫ ਕਰਨਾ। ਪਿਆਰ ਨਾਲ ਫਤਿਹ ਬੁਲਾਓ ਸਾਰੇ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।